Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਸ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਪਾਜੀਆਂ ਵਿਖੇ ਦਰਬਾਰ ਬਾਬਾ ਮੰਡ ਪੀਰ ਜੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਮੇਲਾ ਹੋਇਆ ਜੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਬਾਬਾ ਜੀ ਨਾਲ, ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਮਨਾਇਆ ਜਾਂਦਾ ਹੈ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਮਾਲਕ ਦੇ ਚਰਨਾਂ ਦੇ ਵਿੱਚ ਦਾ ਆਸ਼ੀਰਵਾਦ ਲੈਂਦੀਆਂ ਹਨ। ਮੈਂ ਸਾਰੀਆਂ ਸੰਗਤਾਂ, ਮੈਂ ਆਪਦੇ ਵੱਲੋਂ, ਬਾਬਾ ਰਾਮੂ ਸ਼ਾਹ ਵੱਲੋਂ, ਮੈਂ ਆਪਦੇ ਵੱਲੋਂ ਤੇ ਬਾਬਾ ਮੰਡ ਪੀਰ ਸਰਕਾਰ ਵੱਲੋਂ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਮੇਲੇ ਦੀਆਂ।
ਹਰ ਸਾਲ ਦੀ ਤਰ੍ਹਾਂ ਵਧੀਆ ਵਧੀਆ ਉਪਰਾਲੇ ਹੁੰਦੇ ਨੇ ਮੇਲਿਆਂ ਵਿੱਚ, ਵੱਖਰੇ ਵੱਖਰੇ ਪ੍ਰਬੰਧ ਹੁੰਦੇ, ਪਰ ਇਸ ਸਾਲ ਵਿੱਚ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਦੇਖੋ, ਸੰਗਤਾਂ ਵਾਸਤੇ ਸਾਰਾ ਹੀ ਪ੍ਰਬੰਧ ਬਹੁਤ ਵਧੀਆ ਸੰਗਤ ਸੇਵਾਦਾਰ ਨਿਭਾ ਰਹੇ ਹਨ। ਲੰਗਰ ਹਾਲ ਵਿੱਚ ਲੰਗਰ ਦੀ ਸੇਵਾ ਕਰ ਰਹੇ ਨੇ, ਛਬੀਲ ਦੀ, ਕੋਈ ਲੰਗਰ, ਕੋਈ ਕਿਸੇ ਤਰ੍ਹਾਂ ਦੀ ਸੇਵਾ, ਠੰਡਿਆਂ ਦੀ ਸੇਵਾ ਕਰ ਰਿਹਾ ਹੈ, ਕੋਈ ਹਲਵਾਈਆਂ ਦੀ ਸੇਵਾ ਵਧੀਆ ਕਰ ਰਿਹਾ ਹੈ। ਹਰ ਤਰ੍ਹਾਂ ਦਾ ਪ੍ਰਬੰਧ ਸਾਨੀ ਕਿ ਇੱਥੇ ਕੀਤਾ ਆ, ਛਬੀਲ ਦਾ, ਹਰ ਤਰ੍ਹਾਂ ਦਾ ਸਾਊਂਡ ਦਾ, ਗਾਉਣ ਵਾਲੇ, ਸਾਰਾ ਕੰਮ ਸਾਰੀ ਸੰਗਤ ਆਪਦਾ ਯਾਨੀ ਕਿ ਸਹਿਯੋਗ ਦੇ ਰਹੀ ਹੈ ਇਸ ਵਿੱਚ ਸੇਵਾ ਨਿਭਾਉਣ ਵਿੱਚ। ਤੇ ਮੈਂ ਸਾਰੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ ਹਾਂ।
ਹਾਂਜੀ, ਇਸ ਸਾਲ ਸੰਗਤ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਇਹ ਮੇਲੇ ਨੂੰ ਲੈ ਕੇ?
ਬਹੁਤ ਜ਼ਿਆਦਾ ਜੀ, ਬਹੁਤ ਕਿਰਪਾ ਮਹਾਰਾਜ ਦੀ। ਹੁਣ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ, ਬਹੁਤ ਮੁਬਾਰਕਾਂ ਵੀ ਦਿੱਤੀਆਂ ਸਾਰੀ ਸੰਗਤ ਨੇ। ਮੈਂ ਸਾਰੀ ਸੰਗਤ ਨੂੰ ਫੇਰ ਮੁਬਾਰਕਾਂ ਦਿੰਦਾ ਇਸ ਲੱਖ ਲੱਖ ਮੇਲੇ, ਲੱਖ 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 ਵਧਾਈਆਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਅਤੇ ਸਾਰੇ ਸਾਰੇ ਸੇਵਾਦਾਰਾਂ ਵੱਲੋਂ, ਇਸ ਦਰਬਾਰ ਵੱਲੋਂ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਮੇਲੇ ਦੀਆਂ।
ਠੀਕ ਹੈ ਜੀ। ਤੇ ਅੱਜ ਜੀ ਆਪਣੇ ਮੇਲੇ ਵਿੱਚ ਖਾਸ ਤੌਰ ਤੇ ਕਿਹੜੇ ਗੀਤਕਾਰਾਂ ਨੇ ਹਾਜ਼ਰੀਆਂ ਭਰੀਆਂ ਜੀ, ਨਿਕਾਲ ਪਾਰਟੀਆਂ ਨੇ ਜੀ?
ਇੱਕ ਅਸ਼ਰਫ ਰੱਬੀ ਹੁਸ਼ਿਆਰਪੁਰ ਤੋਂ, ਇਹ RL Sabharwal, ਇਹ ਸਮੁੰਦਰ ਕਪੂਰਥਲਾ ਜੀ, ਸਾਹਿਲ ਕਪੂਰਥਲਾ ਜੀ।
ਹਾਂਜੀ, ਛਿੰਝ ਦਾ ਵੀ ਇਹ ਕਹਿੰਦੇ ਅੱਜ ਪੂਰਾ ਪ੍ਰਬੰਧ ਦੇ ਨਾਲ ਛਿੰਝ ਵੀ ਹੋਵੇਗੀ।
ਹਾਂਜੀ, ਛਿੰਝ ਹੋ ਰਹੀ ਆ ਜੀ, ਹੁਣ ਚੱਲਣ ਡਈ, ਛਿੰਝ ਹੀ ਚੱਲਣ ਡਈ ਆ ਜੀ। ਛਿੰਝ ਦਾ ਹੀ ਪੂਰਾ ਪ੍ਰਬੰਧ ਆ, ਉਹ ਸਾਰੇ ਪੰਚਾਇਤ ਦੇ ਨਗਰ ਨਿਵਾਸੀ ਰਲ ਕੇ ਕਰ ਰਹੇ ਨੇ ਸਾਰਾ ਉਹ ਪ੍ਰਬੰਧ।
ਠੀਕ ਆ ਜੀ। ਤੇ ਲਾਸਟ ਵਿੱਚ ਜੇ ਆਪਾਂ ਗੱਲ ਕਰੀਏ ਜੀ ਪੰਜਾਬ ਦੇ ਯੂਥ ਦੀ ਜੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ ਪੰਜਾਬੀ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਨੂੰ ਇਹੀ ਪੀੜ੍ਹੀ ਹੈ ਕਿ ਵੱਧ ਤੋਂ ਵੱਧ ਹਰ ਨਸ਼ਿਆਂ ਤੋਂ ਛੱਡ ਕੇ, ਇਹ ਭੈੜੀਆਂ ਆਦਤਾਂ ਨੂੰ ਛੱਡ ਕੇ, ਅਤੇ ਮੇਰੀ ਹੋਰ ਵੀ ਸਾਧੂ ਸੰਤਾਂ ਨੂੰ, ਹੋਰ ਵੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਬੀੜੀ, ਸਿਗਰਟ, ਐਰਾ ਵਗੈਰਾ ਚੀਜ਼ਾਂ ਨੂੰ, ਨਸ਼ੇ ਵਾਲੀਆਂ ਚੀਜ਼ਾਂ ਛੱਡ ਕੇ ਨੌਜਵਾਨਾਂ ਨੂੰ ਸਹੀ ਸਿੱਖਿਆ ਦੇਣੀ ਚਾਹੀਦੀ ਹੈ। ਇਹ ਚੀਜ਼ਾਂ ਤੋਂ ਹਟਾਉਣਾ ਚਾਹੀਦਾ ਹੈ ਅਤੇ ਚੰਗੇ ਸਿੱਖਿਆ ਲਾਉਣਾ ਚਾਹੀਦਾ ਹੈ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਮੌਤਾਂ ਹੋ ਰਹੀਆਂ ਨੇ। ਇਹ ਨਸ਼ੇ ਛੱਡ ਕੇ, ਨਸ਼ਿਆਂ ਨਾਲ ਹੀ ਲੋਕਾਂ ਦੇ ਘਰ ਬਰਬਾਦ ਹੋ ਰਹੇ ਹਨ। ਇਸ ਕਰਕੇ ਸਾਰੀ ਸੰਗਤ ਨੂੰ ਅਤੇ ਵੱਧ ਤੋਂ ਵੱਧ ਸੰਤਾਂ ਨੂੰ ਵੀ ਮੈਂ ਅਪੀਲ ਕਰਦਾ ਵਾਂ ਵੀ ਇਹਨਾਂ ਚੀਜ਼ਾਂ ਤੋਂ ਤਿਆਗ ਕੀਤਾ ਜਾਵੇ ਅਤੇ ਇਹਨਾਂ ਚੀਜ਼ਾਂ ਤੋਂ ਰਹਿਤ ਹੋਵੇ ਅਤੇ ਜਿਹੜੀ ਸੰਗਤ ਨੂੰ ਉਹਨੂੰ ਸਮਝਾ ਕੇ ਵਧੀਆ ਸਿੱਖਿਆ ਦਿੱਤੀ ਜਾਵੇ। ਪੱਤਰਕਾਰ ਜੀ, ਤੁਹਾਨੂੰ ਵੀ ਮੁਬਾਰਕਾਂ ਦਿੰਦਾ ਹਾਂ।
ਮੇਲੇ ਦੀਆਂ ਜੀ। ਤੁਹਾਡਾ ਵੀ ਆਉਂਦੇ welcome ਕਰਦਾ ਮੈਂ ਆਪਦਿਆਂ ਵੱਲੋਂ।
ਵੇਖਣ ਨੂੰ ਵੇ ਮਾਹੀਆ, ਤੇਰੇ ਵੇਖਣ ਨੂੰ ਜੁਗ ਚਰਖਾ ਗਲੀ ਵਿੱਚ
ਵੇ ਲੋਕਾਂ ਪਾਣੇ, ਵੇ ਲੋਕਾਂ ਪਾਣੇ ਸੂਤ ਕੱਤਦੀ ਤੇ ਨਾਂ ਦੇ ਪਾਵੇ ਲੋਕਾਂ।
ਵੇ ਲੋਕਾਂ ਪਾਣੇ ਸੂਤ ਕੱਤਦੀ, ਹਾਂ ਸੂਤ ਕੱਤਦੀ, ਮੈਂ ਕੰਧ ਤੇਰੀਆਂ ਯਾਦਾਂ ਤੇ ਪਾਵਾਂ।
ਜਦ ਮੈਂ ਵਿੱਚ ਰਹੀ ਨਾ ਮੈਂ। ਬਹਿ ਜਾਓ ਹੁਣ ਇੱਥੇ ਬਾਬਾ ਜੀ, ਇੱਥੇ ਬੈਠੋ ਪਾਣੀ ਵਾਲਿਓ। ਸ਼ੁਰੂ ਕੀਤੀ ਉਹਦੇ ਕਹਿੰਦੇ ਵੀ ਸਾਨੂੰ ਆਹ ਕਵਾਲੀ ਸੁਣਾਓ। ਜੇ ਹੁਣ ਕਵਾਲੀ ਸ਼ੁਰੂ ਕਰ ਲਗੇ, ਪਿੱਛੇ ਜਾ ਕੇ ਬਹਿ ਗਏ ਹੋ, ਇੱਧਰ ਸਾਹਮਣੇ ਆਓ। ਵੇ ਲੋਕਾਂ ਪਾਣੇ ਸੂਤ ਕੱਤਦੀ, ਮੈਂ ਤਾਂ ਤੇਰੀਆਂ ਯਾਦਾਂ ਦੇ ਪਾਵਾਂ। ਜਦ ਮੈਂ ਵਿੱਚ ਰਹੀ ਨਾ ਮੈਂ ਤੇ ਜੋ ਕਰਾਇਆ, ਜੇ ਭੱਗਾ ਸੰਧੇਰਾ ਜਾਵੇ, ਕੰਡਾ ਤੇ ਗੋਲੀਆਂ ਖਾਵੇ, ਫਿਰ ਨਿਉਣਿਆਂ ਕੰਢੇ ਲਾਉਂਦਾ ਨਹੀਂ, ਜੁੜ ਪਵੇ ਤਾਂ ਸੁੰਦਾ ਤੁਰਦਾ ਨਹੀਂ, ਜਿਹੜਾ ਢੱਗਾ ਕੰਢੇ ਤੇ ਚੜ੍ਹਦਾ, ਜਿਹੜਾ ਢੱਗਾ ਕੰਢੇ ਤੇ ਚੜ੍ਹਦਾ, ਕੰਢੇ ਨੂੰ ਵੱਟੇ ਗੱਲਾਂ ਵੇ। ਹੁਣ ਪਤਲੀ ਨਹੀਂ ਸੀ ਢੱਗੇ ਦੀ ਵੀ ਚਮਕਾਲੇ ਦੇ ਉੱਤੋਂ ਬੱਗੇ ਦੀ। ਇਹਨੂੰ ਲਾਜ ਨਹੀਂ ਅੱਗੇ ਲੱਗੇ ਦੀ, ਮਤਲਬ ਦੀਆਂ ਚੁੱਭੀਆਂ ਪਿਆਰ ਨਾਲ। ਜੇ ਬਚਨੇ ਟਿੱਬਿਆਂ ਖਾਈਆਂ ਤੋਂ, ਉਹਨੂੰ ਜਿਵਾ ਕਰਾ। ਕਸਾਈ ਕਿਹੜੇ? ਜਿਹੜੇ ਆ ਮੁਰਗੇ ਵੜਦੇ ਗੁਰੂ ਲੋਕ, ਸਾਡੇ ਮੁਰਸ਼ਿਦ ਲੋਕ, ਸਰਦਾਰ ਬਾਬਾ ਰਾਮੂ ਸ਼ਾਹ ਦੱਸਦੇ ਸੀ, ਉਹ ਜਿਹੜੇ ਨਾਮ ਵਾਲੀ ਛੁਰੀ ਨਾਲ ਹਲਾਲ ਕਰ ਦਿੰਦੇ ਆ, ਜਿਹੜੇ ਨਾਮ ਵਾਲੇ ਸ਼ਬਦ ਨਾਲ ਹਲਾਲ ਕਰ ਦਿੰਦੇ ਆ। ਜੇ ਤੁਸੀਂ ਕਰਾ
ਪਿਆਰ ਗੁਨਾਹ, ਮੈਂ ਪਿਆਰ ਕੀਤਾ, ਮੈਨੂੰ ਮਾਰ ਦਿਓ।
ਉਹ ਜੇ ਪਿਆਰ ਗੁਨਾਹ ਏ ਲੋਕੋ, ਮੈਂ ਪਿਆਰ ਕੀਤਾ, ਮੈਨੂੰ ਮਾਰ ਦਿਓ। ਉਹ ਮੇਰੇ ਧਰਮ ਨੂੰ ਟੁਕੜੇ ਕਰਕੇ ਬੰਦ ਸ਼ਾਹ। ਜੇ ਉਹ ਤੇਰਾ ਕੁਝ ਨਹੀਂ ਲੱਗਦਾ, ਨੀ ਤੈਂ ਕੀ ਉਹ, ਜੇ ਉਹ ਤੇਰਾ ਕੁਝ ਨਹੀਂ ਲੱਗਦਾ, ਨੀ ਤੈਂ ਕੀ ਉਹ ਤੋਂ ਲੈਣਾ। ਜੇ ਤੇਰਾ ਕੁਝ ਲੱਗਦਾ ਏ,
ਜੇ ਤੇਰਾ ਕੁਝ ਲੱਗਦਾ ਏ,
ਉਹ ਜੇ ਤੇਰਾ ਕੁਝ ਲੱਗਦਾ ਏ,
ਜੇ ਤੇਰਾ ਕੁਝ ਲੱਗਦਾ ਏ,
ਤੇਰਾ ਕੁਝ ਲੱਗਦਾ ਏ, ਤੂੰ ਸਭ ਨੂੰ ਪੁੱਛਣਾ।
ਉਹ ਤੇਰਾ ਕੀ ਲੱਗਦਾ, ਉਹ ਤੇਰਾ ਕੀ ਲੱਗਦਾ,
ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ।
ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ।
ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਜੇ ਤੇਰਾ ਉਹ ਕੁਝ ਨਹੀਂ ਲੱਗਦਾ,
ਤੇਰਾ ਉਹ ਕੁਝ ਨਹੀਂ ਲੱਗਦਾ,
ਜੇ ਤੇਰਾ ਉਹ ਕੁਝ ਨਹੀਂ ਲੱਗਦਾ,
ਉਹ ਕੁਝ ਨਹੀਂ ਲੱਗਦਾ,
ਜੇ ਤੇਰਾ ਉਹ ਕੁਝ ਨਹੀਂ ਲੱਗਦਾ, ਮੈਂ ਕੀ ਉਹ ਤੋਂ ਲੈਣਾ?
ਜੇ ਤੇਰਾ ਉਹ ਕੁਝ ਨਹੀਂ ਲੱਗਦਾ, ਮੈਂ ਕੀ ਉਹ ਤੋਂ ਲੈਣਾ?
ਉਹ ਜੇ ਤੇਰਾ ਕੁਝ ਲੱਗਦਾ, ਤੈਨੂੰ ਸਭ ਨੂੰ ਦੱਸਣਾ ਪੈਣਾ।
ਉਹ ਤੇਰਾ ਕੀ ਲੱਗਦਾ, ਉਹ ਤੇਰਾ ਕੀ ਲੱਗਦਾ,
ਲੁਕਿਆ ਨਜ਼ਰ ਨਹੀਂ ਆਉਂਦਾ।
ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ। ਉਹ ਤੇਰਾ ਕੀ ਲੱਗਦਾ, ਜਿਹੜਾ ਲੁਕਿਆ ਨਜ਼ਰ ਨਹੀਂ ਆਉਂਦਾ।
ਉਹ ਜੇ ਕੋਈ ਤੈਨੂੰ ਪੁੱਛੇ ਆ ਕੇ ਆਖੇ ਸਭ ਗੱਲ ਪੂਰੀ,
ਜੇ ਕੋਈ ਤੈਨੂੰ ਪੁੱਛੇ ਆ ਕੇ ਆਖੇ ਸਭ ਗੱਲ ਪੂਰੀ,
ਉਹ ਜੇ ਕੋਈ ਤੈਨੂੰ ਪੁੱਛੇ ਆ ਕੇ ਆਖੇ ਸਭ ਗੱਲ ਪੂਰੀ,
ਜੇ ਕੋਈ ਤੈਨੂੰ ਪੁੱਛੇ ਆ ਕੇ ਆਖੇ ਸਭ ਗੱਲ ਪੂਰੀ।
ਉਹ ਤੇਰਾ ਕੀ ਲੱਗਦਾ, ਕੀ ਲੱਗਦਾ,
ਉਹ ਤੇਰਾ ਕੀ ਲੱਗਦਾ,
ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ। ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ।
ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ। ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ। ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ। ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ। ਉਹ ਤੇਰਾ ਕੀ ਲੱਗਦਾ, ਜਿਹੜਾ ਬਣਿਆ ਤੇਰੀ ਮਜਬੂਰੀ। ਉਹ ਤੇਰਾ ਕੀ
ਪਰਦਾ ਤੇ ਹਰ ਕੋਈ ਲੁਕਦਾ, ਉਹ ਲੁਕਿਆ ਤੇ ਪਰਦਾ।
ਪਰਦਾ ਤੇ ਹਰ ਕੋਈ ਲੁਕਦਾ।
ਉਹ ਬਾਬਾ ਜੀ, ਸਾਡੇ ਗੁਰੂ ਤੋਂ ਕੁਝ ਸਨਮਾਨ ਚਿੰਨ੍ਹ ਕਰਨਗੇ।
ਤਸਵੀਰ ਅੱਜ ਦੇ ਇਸ ਮੇਲੇ ਦੀ ਸਾਡੇ ਸੋਢੀ ਪੱਤਰਕਾਰ ਵੀਰ ਆਪਣੇ ਕੈਮਰੇ ਦੇ ਵਿੱਚ ਕੈਦ ਕਰਨਗੇ। ਸੋਢੀ ਪੱਤਰਕਾਰ ਵੀਰ ਜੀ। ਔਰ ਮੁਖਤਿਆਰ ਸਮੁੰਦਰ ਜੀ, ਜਿਨ੍ਹਾਂ ਦੀ ਬੜੀ ਭਰਵੀਂ ਹਾਜ਼ਰੀ ਹੋਈ ਹੈ। ਔਰ ਸੋਢੀ ਪੱਤਰਕਾਰ ਸਾਡਾ ਵੀਰ, ਪਰਮ ਪਿਆਰਾ ਵੀਰ, ਉਹਨਾਂ ਨੇ ਅੱਜ ਦੇ ਸੀਨ ਦੀ ਯਾਦਗਾਰੀ ਤਸਵੀਰ ਔਰ ਬਾਬਾ ਜੀ ਦੇ
ਸਰਕਾਰ ਤੋਂ ਅੱਜ ਆਪਾਂ ਨੱਚ ਕੇ ਹਾਜ਼ਰੀ ਲਵਾਉਣੀ ਸਾਰੇ ਸਰਕਾਰ ਦੇ ਦਰਬਾਰ ਤੇ। ਹੁਣ ਨੱਚੀ ਨੱਚੀ ਮੈਂ, ਹੁਣ ਨੱਚੀ ਨੱਚੀ ਮੈਂ, ਹੁਣ ਨੱਚੀ ਨੱਚੀ।
ਉਹ ਦਿਲੋਂ ਮੁੱਕਦੀ ਹਸਰਤ ਕਾਬੇ ਦੀ ਦੇਖੇ, ਉਹ ਦਿਲੋਂ ਮੁੱਕਦੀ ਹਸਰਤ ਸੋਹਣੇ ਪੀਰ ਦੇ ਨੈਣ ਵੇਖੇ।
ਓ ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਤਾਂ ਚੜ੍ਹੀਆਂ ਨੀ।
ਓਏ ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਤਾਂ ਚੜ੍ਹੀਆਂ ਨੀ।
ਓ ਅੱਖਾਂ ਮੇਰੀਆਂ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਤਾਂ ਚੜ੍ਹੀਆਂ ਨੀ।
ਓਏ ਅੱਖਾਂ ਮੇਰੀਆਂ ਮੁਰਸ਼ਦ ਨਾਲ, ਮੁਰਸ਼ਦ ਨਾਲ। ਮੁਰਸ਼ਦ ਨੇ ਕਰਮ ਕਮਾ ਛੱਡਿਆ, ਮੁਰਸ਼ਦ ਨੇ ਕਰਮ ਕਮਾ ਛੱਡਿਆ, ਮੁਰਸ਼ਦ ਨੇ ਕਰਮ ਕਮਾ ਛੱਡਿਆ।
ਗਲ ਲਾ ਕੇ ਫੌਜੀ ਕਮਲੀ ਨੂੰ,
ਗਲ ਲਾ ਕੇ ਫੌਜੀ ਕਮਲੀ ਨੂੰ।
ਮੁਰਸ਼ਦ ਨੇ ਕਰਮ ਕਮਾ ਛੱਡਿਆ।
ਰਾਮ ਸ਼ਾਹ ਨੇ ਕਰਮ ਕਮਾ ਛੱਡਿਆ।
ਸ਼ਾਹ ਨੇ ਕਰਮ ਕਮਾ ਛੱਡਿਆ।
ਰਾਮ ਸ਼ਾਹ ਨੇ ਕਰਮ ਕਮਾ ਛੱਡਿਆ।
ਮੈਨੂੰ ਮੰਗਣਾ ਪਿਆ ਨਾ ਦਰ ਦਰ ਦਾ।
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 ਕੈਦ ਠੱਗੀ ਨੇ ਪਾ ਛੱਡਿਆ।
ਇਹ ਛਿੰਝ ਮੇਲਾ ਜੋ ਹੈ ਬਹੁਤ 70-75 ਸਾਲ ਤੋਂ ਸ਼ੁਰੂ ਹੁੰਦਾ ਵਾ। ਜੋ ਇਹਦੀ ਸ਼ੁਰੂਆਤ ਹੋਈ ਸੀ, ਉਹ ਭਲਵਾਨਾਂ ਨੂੰ ਗੁੜ ਦਾ ਨਾਲ ਸਨਮਾਨਿਤ ਕੀਤਾ ਜਾਂਦਾ ਸੀ। ਅੱਜ ਇਹ ਛਿੰਝ ਮੇਲਾ ਜਿਹੜਾ ਬਹੁਤ ਉੱਚੀਆਂ ਲੰਬੀਆਂ ਉਡਾਨਾਂ ਮਾਰ ਗਿਆ ਕਿ ਅਕਾਲ ਪੁਰਖ ਦੀ ਕਿਰਪਾ ਨਾਲ, ਬਾਬੇ ਮੰਡ ਪੀਰ ਦੀ ਕਿਰਪਾ ਨਾਲ ਇਹ ਜੋ ਮੇਲਾ ਵਾ ਇਸ ਵੇਲੇ ਪੰਜਾਬ ਦੇ ਵਿੱਚ ਉੱਚੇ ਪੱਧਰ ਤੇ ਪਹੁੰਚ ਗਿਆ। ਇਹ ਮੇਲਾ ਜਿਹੜਾ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ। ਅੰਤਰ ਇਹ ਆ ਜੀ, ਜਦੋਂ ਪਹਿਲਾਂ ਅਸੀਂ ਸਾਡੇ ਨਗਰ ਦੇ ਵਿੱਚ ਬਜ਼ੁਰਗ ਜਿਹੜੇ ਸੀਗੇ, ਪੈਸੇ ਦੀ ਕਮੀ ਹੋਣ ਕਾਰਨ ਇਹ ਹਾੜ੍ਹ ਦੇ ਮਹੀਨੇ ਦੇ ਵਿੱਚ, ਜੇਠ ਦੇ ਮਹੀਨੇ ਦੇ ਵਿੱਚ ਕਣਕਾਂ ਦੀ ਗਹਾਈ ਤੋਂ ਬਾਅਦ ਮੇਲਾ ਕੀਤਾ ਜਾਂਦਾ ਸੀਗਾ ਤੇ ਦਾਣੇ ਢੋਲ ਨਾਲ ਦਾਣੇ ਘਰਾਂ ਤੋਂ ਇਕੱਠੇ ਕਰਕੇ ਉਹ ਪੈਸੇ ਜਿਹੜੇ ਸੀ ਉਹਨਾਂ ਦਾ ਪਟਕੇ ਦੀ ਕੁਸ਼ਤੀ ਦਾ ਸਮਾਨ ਜਾਂ ਗੁੜ ਲਿਆ ਕੇ ਤੇ ਪਟਕੇ ਛਿੰਝ ਦੇ ਵਿੱਚ ਜਿਹੜਾ ਉਹ ਭਲਵਾਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ ਗੁੜ ਦੇ ਤੌਰ ਤੇ। ਤੇ ਪਟਕੇ ਵਾਲੀ ਕੁਸ਼ਤੀ ਨੂੰ ਜਿਹੜਾ ਵਾ ਉਹ ਸਰੋਪਾ ਤੇ ਸਨਮਾਨਿਤ ਮਾਇਆ ਨਾਲ ਕੀਤਾ ਜਾਂਦਾ ਸੀਗਾ। ਇਹ ਇਸ ਵੇਲੇ ਜੋ ਛਿੰਝ ਮੇਲਾ ਵਾ ਉਹ ਵੱਡੇ ਪੱਧਰ ਤੇ ਹੋ ਰਿਹਾ ਵਾ ਤੇ ਮੇਲਾ ਵੀ ਬਹੁਤ ਸੰਗਤ ਦੇ ਉਤਸ਼ਾਹ ਨਾਲ ਹੋ ਰਿਹਾ ਵਾ। ਮੇਰੀ ਇਸ ਵੇਲੇ 73-74 ਸਾਲ ਦੀ ਉਮਰ ਹੋ ਗਈ ਆ। ਸਾਡੇ ਸੁਰਤ ਤੋਂ ਪਹਿਲਾਂ ਦਾ ਮੇਲਾ ਚੱਲ ਰਿਹਾ ਵਾ। ਇਸ ਇਲਾਕੇ ਦੇ ਵਿੱਚ ਅੱਜ ਹਰ ਪਿੰਡ ਦੇ ਵਿੱਚ ਜੋ ਪੀਰਾਂ ਦੀ ਜਗ੍ਹਾ ਤੇ ਮੇਲੇ ਲੱਗਦੇ ਆ, ਲੇਕਿਨ ਇਹ ਜੋ ਈਸ਼ਰਵਾਲ ਪਾਜੀਆਂ ਦਾ ਮੇਲਾ ਵਾ, ਇਹ ਸਭ ਤੋਂ ਪੁਰਾਣਾ ਮੇਲਾ ਵਾ, ਇਹ ਮੰਨਿਆ ਦੰਨਿਆ ਮੇਲਾ ਵਾ। ਤਾਂ ਵਧੀਆ ਕੀਤਾ ਵਾ ਤੇ ਪਹਿਲਵਾਨ ਵੀ ਜਿਹੜੇ ਚੋਟੀ ਦੇ ਸੱਦੇ ਸੀਗੇ, ਜਿਨ੍ਹਾਂ ਦਾ ਸਨਮਾਨ ਤੇ ਜਿਹੜਾ ਖੁਸ਼ੀ ਨਾਲ ਕੀਤਾ ਗਿਆ ਵਾ। ਉਹਨਾਂ ਨੂੰ ਨਿਮਰਤਾ ਸਾਹਿਬ ਬੇਨਤੀ ਕਰੂੰਗਾ ਕਿ ਅੱਜ ਦੇ ਜਿਹੜੇ ਸਾਡੇ ਬੱਚੇ ਆ ਨੌਜਵਾਨ, ਉਹ ਨਸ਼ਿਆਂ ਤੋਂ ਦੂਰ ਹੋ ਕੇ ਇਸ ਖੇਡ ਮੇਲੇ ਦੇ ਵਿੱਚ ਆਉਣ ਤੇ ਆਪਣੀ ਮਿਹਨਤ ਜਿਹੜੀ ਆ ਉਹ ਕਰਕੇ ਆਪਣੇ ਇਲਾਕੇ ਦਾ, ਮਾਂ-ਬਾਪ ਦਾ ਨਾਂ ਰੋਸ਼ਨ ਕਰਨ।
ਹਾਂਜੀ ਬਾਈ ਜੀ, ਅੱਜ ਜੀ ਪਾਜੀਆਂ ਕਲਾਂ ਵਿਖੇ ਇੰਨੀ ਸ਼ਾਨਦਾਰ ਛਿੰਝ ਹੋਈ ਜੀ, ਇਸ ਬਾਰੇ ਕੀ ਕਹਿਣਾ ਹੈ?
ਇਹ ਜਗ੍ਹਾ ਇਤਿਹਾਸਕ ਬਹੁਤ ਪੁਰਾਣੀ ਆ, ਬਾਬਾ ਮੰਡ ਪੀਰ, ਪਿੰਡ ਪਾਜੀਆਂ। ਇੱਥੇ ਘੱਟੋ ਘੱਟ ਪੱਕਾ ਨਾਂ ਸਰਦਾਰ ਪਿਆਰਾ ਸਿੰਘ, ਐਸਪੀ ਰਿਟਾਇਰ ਹੋਇਆ ਤੇ ਜਿਨ੍ਹਾਂ ਪਾਜੀਆਂ ਵਾਲੇ ਬਿੱਲੇ ਦਾ ਨਾਂ ਮਸ਼ਹੂਰ ਸੀ। ਘੱਟੋ ਘੱਟ 15 ਵਾਰੀ ਇੱਥੇ ਪਟਕੇ ਦੇ ਘੁਲੇ ਆ, ਤਾਰਾ ਚੁਗਾਵਾਂ ਵਾਲੇ ਨਾਲ ਘੁਲਿਆ, ਕੁਲਦੀਪ ਬਿਜਲੀ ਬੋਰਡ ਵਾਲੇ ਨਾਲ, ਛਿੰਦੇ ਪੱਟੀ ਵਾਲੇ ਦੇ ਨਾਲ। ਬਿੱਲੇ ਪਾਜੀਆਂ ਨੇ ਨਾਂ ਬਹੁਤ ਰੋਸ਼ਨ ਕੀਤਾ ਲਾਗੇ ਲਾਗੇ ਕਪੂਰਥਲੇ ਜ਼ਿਲ੍ਹੇ ਦਾ, ਪਿੰਡ ਪਾਜੀਆਂ ਦਾ। ਬੜਾ ਤਗੜਾ ਭਾਰਤ ਮੱਲ ਸਮਰਾਟ ਤੇ ਉਹਨਾਂ ਦੇ ਨਾਲ ਭਾਜੀ ਸੀਤ ਸਿੰਘ ਸਾਬਕਾ ਸਰਪੰਚ ਤੇ ਸਾਡੇ ਵੱਡੇ ਭਾਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਛਿੰਝ ਮੇਲਾ ਹੁੰਦਾ। ਸਾਡੇ ਇਲਾਕੇ ਦੇ ਜੀਤਾ ਪਹਿਲਵਾਨ, ਮੀਤੂ ਪਹਿਲਵਾਨ, ਪਾਜੀਆਂ ਲੱਡੂ ਤੇ ਬਹੁਤ ਵੱਡੇ ਭਲਵਾਨ ਹੋਏ ਆ ਤੇ ਬਿੱਲੇ ਪਹਿਲਵਾਨ ਨੇ ਬਹੁਤ ਵੱਡਾ ਨਾਂ ਰੋਸ਼ਨ ਕੀਤਾ ਇਸ ਜਗ੍ਹਾ ਦਾ। ਬਹੁਤ ਇਤਿਹਾਸਕ ਜਗ੍ਹਾ ਵਾ, ਸਾਰਾ ਇਲਾਕਾ ਜਗ੍ਹਾ ਨੂੰ ਮੰਨਦਾ। ਜੈਕਾਰਾ ਬਾਬੇ ਮੰਡ ਪੀਰ।
ਅੱਜ ਕੱਲ੍ਹ ਦੀ ਆਪਾਂ ਪਹਿਲਵਾਨੀ ਦੀ ਗੱਲ ਕਰਦੇ ਹਾਂ, ਜਿਹੜਾ ਯੂਥ ਨਵੀਂ ਇਸ ਲਾਈਨ 'ਚ ਪਿਆ ਵਾ, ਉਹਨਾਂ ਨੂੰ ਕੀ ਤੁਹਾਡਾ ਮੈਸੇਜ ਹੈ, ਕਿੱਦਾਂ ਪਹਿਲਵਾਨੀ ਨੂੰ ਵਧੀਆ ਕਰ ਸਕਦੇ?
ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ, ਸਵੇਰੇ ਤੜਕੇ 4 ਵਜੇ ਉੱਠਣਾ ਚਾਹੀਦਾ ਵਾ, ਰੁਮਾਲੀ ਲਾਉਣੀ ਚਾਹੀਦੀ ਆ, ਰੱਬ ਰੱਬ ਕਰਨਾ ਚਾਹੀਦਾ, ਡੰਡ ਛਪਾਟੇ ਅਖਾੜਾ ਖੋਲ੍ਹਣਾ ਚਾਹੀਦਾ, ਸ਼ਾਮਾਂ ਨੂੰ ਜੋੜ ਕਰਨੇ ਚਾਹੀਦੇ ਆ, ਵਧੀਆ ਖੁਰਾਕ, ਨਿਰੋਲ ਖੁਰਾਕ ਖਾਣੀ ਚਾਹੀਦੀ ਆ ਤੇ ਕੋਈ ਟੀਕੇ ਨਹੀਂ, ਕੋਈ ਗੱਲਬਾਤ ਨਹੀਂ। ਦੁੱਧ ਹੋ ਗਿਆ, ਫਰੂਟ ਹੋ ਗਿਆ, ਘੇ ਹੋ ਗਿਆ, ਮੀਟ ਹੋ ਗਿਆ, ਨਿਰੋਲ ਖੁਰਾਕ ਪਹਿਲਵਾਨਾਂ ਨੂੰ ਖਾਣੀ ਚਾਹੀਦੀ।
ਜਿੰਨੇ ਆਡੀਅੰਸ ਆਈ ਆ, ਪਹਿਲਵਾਨ ਆਏ ਆ, ਉਹਨਾਂ ਨੂੰ ਕੀ ਹੋਰ ਮੈਸੇਜ ਆ?
ਇਹਨਾਂ ਨੂੰ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਬੰਦੇ ਨਸ਼ਿਆਂ ਤੋਂ ਤਿਆਗ ਕੇ ਪਹਿਲਵਾਨੀ ਵੱਲ ਆਉਣ ਤੇ ਸਾਰੇ ਇਲਾਕੇ ਦਾ ਨਾਂ ਰੋਸ਼ਨ ਕਰਨ ਤੇ ਸਾਰੇ ਯੂਥ ਨੂੰ ਇਹੋ ਬੇਨਤੀ ਆ ਵੀ ਨਿਰੋਲ ਖੁਰਾਕ ਖਾਣ ਤੇ ਵਧੀਆ ਪਹਿਲਵਾਨੀ ਕਰਨ ਤੇ ਜਿੱਦਾਂ ਪਾਜੀਆਂ ਵਾਲੇ ਪਿੰਡ ਦਾ ਨਾਂ ਰਿਹਾ, ਏਦਾਂ ਨਾਂ ਰੋਸ਼ਨ ਸਾਰਿਆਂ ਨੂੰ ਕਰਨਾ ਚਾਹੀਦਾ।